ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਬਲੌਗ ਚੈਨਲ ਤੇ। ਲਓ ਜੀ, ਇੱਥੇ ਸ਼ਾਮ ਦਾ ਟਾਈਮ ਸੀ, ਬੱਚਿਆਂ ਦੇ ਲਈ ਬਣਾਏ ਸੀ ਚੌਲ ਤੇ ਨਾਲ ਸੀਗੀ ਰਾਜਮਾਂਹ ਦੀ ਸਬਜ਼ੀ, ਹੈ ਨਾ। ਬੱਚੇ ਆਪਦਾ ਚੌਲ ਵਗੈਰਾ ਖਾ ਰਹੇ ਨੇ। ਜਿਹੜੇ ਕਲਿੱਪਾਂ ਨੇ ਮੈਂ 2-3 ਦਿਨਾਂ ਦੀਆਂ ਇਕੱਠੀਆਂ ਕਰਕੇ ਵੀਡੀਓ ਮੈਂ ਇੱਕ ਬਣਾਈ ਆ, ਮੇਰੇ ਤੋਂ ਟਾਈਮ ਨਹੀਂ ਲੱਗਿਆ ਹੈਗਾ, ਥੋੜ੍ਹਾ ਜਿਹਾ ਉੱਧਰ ਪਾਰਲਰ 'ਚ ਕੰਮ ਸੀਗਾ। ਤੇ ਨੈਕਸਟ ਡੇ ਮੈਂ ਗਈ ਸੀ ਬਾਜ਼ਾਰ ਆਪਦਾ ਥੋੜ੍ਹਾ ਜਿਹਾ ਆਪਦੀ ਸ਼ੋਪ ਦੀ ਸਮਾਨ ਲੈਣ ਲਈ। ਤੇ ਬਸ ਇਸ ਤੋਂ ਬਾਅਦ ਅਗਲੇ ਦਿਨ ਦੀ ਜਿਹੜੀ ਇਹ ਕਲਿੱਪ ਆ, ਮੈਂ ਜਿਹੜੀ ਵਿੱਚ ਐਡ ਕੀਤੀ। ਇੱਥੇ ਮੈਂ ਲੱਗੀ ਸੀ ਚੁੰਨੀਆਂ ਦੀ ਪੀਕੋ ਕਰਨ, ਹੈ ਨਾ। ਤੇ ਚਾਰ ਚੁੰਨੀਆਂ ਇੱਕ ਭੈਣ ਦੀਆਂ ਸੀਗੀਆਂ, ਇੱਕ ਅੱਡ ਸੀਗੀ, ਪੰਜ ਚੁੰਨੀਆਂ ਸੀਗੀਆਂ ਇਹ। ਤੇ ਪਲੀਜ਼ ਤੁਸੀਂ ਵੀ ਜ਼ਰੂਰ ਆਪਣੇ ਚੈਨਲ ਨੂੰ, ਹੈ ਨਾ, ਸਪੋਰਟ ਕਰਿਓ। ਜੇਕਰ ਆਏ ਹੋ ਫਸਟ ਟਾਈਮ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। 2 ਦਿਨ ਮੇਰੇ ਤੋਂ ਬਸ ਕੰਮ ਦਾ ਕਰਕੇ, ਹੈ ਨਾ, ਵੀਡੀਓ ਨਹੀਂ ਪਈ ਹੈਗੀ। ਉੱਧਰ ਬਹੁਤ ਜ਼ਿਆਦਾ ਕੰਮ ਹੁੰਦਾ ਸੀ, ਨਾ ਹੀ ਮੈਂ ਕੁਛ ਸ਼ੂਟ ਕਰ ਪਾਈ ਹਾਂ। ਬਸ ਘਰ ਦੇ ਕੰਮ ਛੇਤੀ ਛੇਤੀ ਖਤਮ ਕਰਕੇ ਉੱਧਰ ਚਲੇ ਜਾਂਦੀ ਸੀ। ਤੇ ਹੁਣ ਵੀ ਬਸ ਜਿਸ ਦਿਨ ਮੈਂ ਇਹ ਤੁਹਾਡੇ ਕੋਲ ਵੀਡੀਓ ਪਹੁੰਚਾਊਂਗੀ, ਇਸ ਦਿਨ ਵੀ ਮੇਰੇ ਕੋਲ ਬਹੁਤ ਜ਼ਿਆਦਾ ਕੰਮ ਸੀ। ਮੈਂ ਸੁਬਾਹ ਜਲਦੀ ਬਹਿ ਕੇ ਜਿਹੜੀ ਵਾਇਸ ਓਵਰ ਆ ਉਹ ਮੈਂ ਇੱਥੇ ਕਰ ਰਹੀ ਸੀਗੀ। ਤੇ ਬਸ ਇੱਥੇ ਨਾਲ ਹੀ ਮੇਰੇ ਕੋਲ ਲੱਗੀ ਸੀਗੀ ਨੂਰ ਖੇਡਣ। ਤੇ ਬਸ ਨੂਰ ਖੇਡ ਰਹੀ ਸੀ, ਸਕੂਲੋਂ ਆਈ ਸੀ ਇਹ, ਹੈ ਨਾ। ਥਕਾਵਟ ਹੋ ਜਾਂਦੀ ਆ ਨਾ ਥੋੜ੍ਹਾ ਜਿਹਾ ਬੱਚੇ ਨੂੰ, ਸਾਰੇ ਬੱਚਿਆਂ ਨਾਲੋਂ ਪਹਿਲਾਂ ਜਾਂਦੀ ਹੈ ਇਹ। ਤੇ ਥੋੜ੍ਹਾ ਜਿਹਾ ਬਸ ਆ ਕੇ ਸੁਸਤੀ ਜਿਹੀ ਹੋ ਜਾਂਦੀ ਆ, ਕੁਛ ਰਿਹਾੜ ਜਿਹੀ ਕਰਨ ਲੱਗ ਜਾਂਦੀ ਆ। ਤੇ ਉਹ ਚੀਜ਼ ਕਰ ਰਹੀ ਸੀ। ਇੱਥੇ ਵੱਡੀ ਬੇਟੀ ਚਲੇ ਗਈ ਸੀਗੀ ਟਿਊਸ਼ਨ ਤੇ, ਬਸ ਇੱਥੇ ਮੇਰੇ ਕੋਲ ਫਿਰ ਰਹੀ ਸੀ ਖੇਡਦੀ। ਖੇਡਦੀ ਤਾਂ ਕਾਹਨੂੰ, ਰੋਂਦੀ ਹੀ ਫਿਰ ਰਹੀ ਸੀ ਇਹ ਮੇਰੇ ਕੋਲੇ ਕੁਛ ਨਾ ਕੁਛ ਬਹਾਨਾ ਵਗੈਰਾ ਲਗਾ ਕੇ। ਤੇ ਚਲੋ ਜੀ, ਇੰਨੇ ਮੈਂ ਆਪਦੀਆਂ ਜਿਹੜੀਆਂ ਚੁੰਨੀਆਂ ਨੇ ਉਹ ਕਰ ਦੂੰਗੀ ਪੀਕੋ। ਦੋ ਸੀਗੀਆਂ ਇਹ ਵਾਈਟ, ਆਫ ਵਾਈਟ ਜਿਹੇ ਕਲਰ ਦੀਆਂ ਤੇ ਦੋ ਸੀਗੀਆਂ ਕਲਰਫੁੱਲ, ਹੈ ਨਾ। ਤੇ ਇਹ ਕੰਮ ਆਪਣਾ ਹੋਊਗਾ ਖਤਮ। ਤੇ ਅੱਗੇ ਹੈਗੀ ਨੈਕਸਟ ਡੇ ਦੀ ਕਲਿੱਪ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਬਲੌਗ ਚੈਨਲ ਤੇ। 2 ਦਿਨ ਹੋ ਗਏ ਜੀ ਮੇਰੇ ਤੋਂ ਵੀਡੀਓ ਨਹੀਂ ਪੈ ਰਹੀ। ਮੈਂ ਨਾ ਬਹੁਤ ਜ਼ਿਆਦਾ ਉੱਧਰ ਆਪਦੇ ਕੰਮ 'ਚ ਨਾ, ਆਪਦੇ ਪਾਰਲਰ ਦੇ ਕੰਮ 'ਚ ਨਾ ਬਹੁਤ ਜ਼ਿਆਦਾ ਬਿਜੀ ਸੀਗੀ, ਯਾਨੀ 2 ਦਿਨ ਹੋ ਗਏ ਤਕਰੀਬਨ। ਤੇ ਅੱਜ ਵੀ ਬਸ ਮੈਨੂੰ ਸ਼ਾਮ ਨੂੰ, ਸੁਬਾਹ ਮੈਂ 9:30 ਵਜੇ ਦੀ ਗਈ, ਕੰਮ ਵੀ ਬਸ ਮੇਰੇ ਤੋਂ ਘਰ ਦਾ ਜਿੰਨਾ ਕੁ ਹੋਇਆ ਓਨਾ ਕੁ ਕਰਕੇ ਮੈਂ ਉੱਧਰ ਚਲੇ ਗਈ। ਤੇ ਬਸ ਹੁਣ ਮੈਂ 5:30, 5:45 ਵਜੇ ਸ਼ਾਇਦ ਇੱਧਰ ਆਈ ਸੀਗੀ, ਸ਼ਾਇਦ 5:30, ਹਾਂ, ਕੁਛ ਇੰਨਾ ਹੀ ਟਾਈਮ ਹੋਇਆ ਸੀ ਮੈਂ ਉਦੋਂ ਇੱਧਰ ਆਈ ਸੀ। ਤੇ ਆ ਕੇ ਝਾੜੂ ਵੀ ਸੁਬਾਹ ਵਾਲਾ ਜਿਹੜਾ ਫੇਰ ਲਗਾਇਆ, ਹੁਣ ਝਾੜੂ ਲਗਾਇਆ, ਮਾੜੇ ਮੋਟੇ ਬਰਤਨ ਸਾਫ਼ ਕੀਤੇ ਜਿਹੜੇ ਦਿਨੇ ਚਾਹ ਚੂਹ ਬਣਾ ਕੇ ਨਾ ਉਹਨਾਂ ਨੂੰ ਪਿਆਈ ਸੀ ਉਹ ਵਾਲੀ, ਤੇ ਕੁਛ ਆਪ ਪੀਤੀ, ਹੈ ਨਾ, ਖਾਧਾ ਪੀਤਾ। ਤੇ ਕੱਪੜੇ ਸੀ ਸੁੱਕਣੇ ਪਾਉਣ ਵਾਲੇ, ਜਿੱਦਾਂ ਡਰੈਰ 'ਚ ਪਏ ਸੀ, ਉਹ ਵੀ ਹੁਣ ਸੁੱਕਣੇ ਪਾਏ ਆ ਕੇ ਉੱਧਰੋਂ। ਜਦੋਂ ਕੰਮ ਹੁੰਦਾ ਨਾ, ਫਿਰ ਇੱਦਾਂ ਉਹ ਹੋ ਜਾਂਦਾ ਗਾ। ਤੇ ਬਸ ਹੁਣ ਮੈਂ ਲੱਗੀ ਸੀਗੀ ਸਬਜ਼ੀ ਦੀ ਕਟਿੰਗ ਕਰਨ, ਹੈ ਨਾ। ਮੇਥੇ ਡੁੰਗ ਕੇ ਸੁਬਾਹ ਹੀ ਜਲਦੀ ਰੱਖ ਲਏ ਸੀਗੇ। ਨੂਰ ਤਾਂ ਜਲੇਬੀਆਂ ਖਾ ਰਹੀ ਹੈ, ਵਿੱਚ ਬੋਲਦੀ ਤੁਹਾਨੂੰ ਸੁਣਦੀ ਹੋਣੀ। ਤੇ ਕੁਛ ਮੇਥੇ ਸੁਬਾਹ ਡੁੰਗ ਲਏ ਸੀ, ਬਸ ਹੁਣ ਮੈਂ ਧੋ ਕੇ ਰੱਖ ਤੇ, ਭਾਂਡੇ ਵਗੈਰਾ ਸਾਫ਼ ਕਰਤੇ। ਆਹ ਸਭ ਦਾ ਵੀ ਫੇਸ ਦਾ ਨਾ ਕੁਛ ਨਹੀਂ ਹੋਇਆ, ਬਸ ਨਹਾ ਕੇ ਇੱਦਾਂ ਹੀ ਉੱਧਰ ਚਲੇ ਗਈ, ਬਸ ਉਦੋਂ ਦੀ ਤੁਰੇ ਫਿਰਦੇ ਆਂਗੇ ਸੁਬਾਹ ਦੀ। ਪੈਰ ਵੀ ਮੇਰੇ ਤਾਂ ਅੱਜ ਦਰਦ ਕਰੀ ਜਾਂਦੇ ਖੜ੍ਹੇ ਆ ਨਾ ਸੁਬਾਹ ਦੇ ਕਰਕੇ। ਤੇ ਨੂਰ ਲੱਗੀ ਆਪਣੀ ਖੇਡਣ।
ਆ ਦੇਖੋ, ਨੂਰੇ ਜਲੇਬੀਆਂ ਲਈ ਫਿਰਦੀ ਹੈ, ਇਹ ਜਲੇਬੀਆਂ ਖਾਈ ਜਾਂਦੀ ਆ। ਚਲੋ ਜੀ, ਆਪਾਂ ਸਬਜ਼ੀ ਵਗੈਰਾ ਦੀ ਤਿਆਰੀ ਕਰ ਲਈਏ। ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਸੀ ਬਣੀ ਉਧਰ ਕੰਮ ਦਾ ਕਰਕੇ, ਹਨਾ। ਮੈਂ ਕਿਹਾ ਚਲੋ ਕੁਛ ਗੱਲਬਾਤ ਕਰ ਲਈਏ, ਦੱਸ ਦਈਏ, ਹਨਾ। ਤੇ ਇਦਾਂ ਹੀ ਆਪਦਾ ਜਿਹੜਾ ਸਪੋਰਟ ਆਪਣੇ ਨਾਲ ਬਣਾਈ ਰੱਖਿਓ, ਹਨਾ। ਚੈਨਲ ਨੂੰ ਜੇਕਰ ਫਸਟ ਟਾਈਮ ਆਏ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ। ਮੈਂ ਪਿਆਜ਼ ਚੀਰ ਕੇ ਹਟੀ ਸੀ, ਮੇਰੇ ਅੱਖਾਂ 'ਚ ਨਾ ਆਹ ਹੋਈਆਂ ਪਈਆਂ ਨੇ, ਲਾਲ ਲਾਲ ਹੋਈਆਂ ਪਈਆਂ ਨੇ, ਪਾਣੀ ਨਿਕਲੀ ਜਾਂਦਾ। ਬਾਏ ਲੈ ਬਾਏ, ਬਾਏ ਕਿਹਨੂੰ ਕਰਦਾ ਤੂੰ?
ਬਾਏ।
ਕਿਹਨੂੰ ਬਾਏ ਕਰਦਾ ਪੁੱਤ?
ਬਾਏ।
ਕਿਹਨੂੰ ਬਾਏ ਕਰਦਾ? ਨਾ ਪੁੱਤ, ਡੁੱਲ ਜਾਣਗੀਆਂ ਸਾਰੀਆਂ।
ਬਾਏ।
ਚਲੋ ਜੀ, ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ, ਇੱਥੇ ਆਪਾਂ ਲੱਗੇ ਸੀ ਭੁਰਜੀ ਬਣਾਉਣ, ਹਨਾ। ਬਸ ਮੈਂ ਤੜਕਾ ਲੱਗੀ ਸੀ ਇੱਥੇ ਲਗਾਉਣ ਤੇ ਆਲੂ ਮੈਂ ਕੱਟ ਕੇ ਰੱਖ ਲਏ ਸੀ, ਨਾਲ ਹੀ ਮੈਂ ਇੱਥੇ ਲੱਗੀ ਸੀ ਮੇਥੇ ਕੱਟਣ, ਹਨਾ। ਜਿਹੜੇ ਮੇਥੇ ਵਗੈਰਾ ਹੁੰਦੇ ਆ, ਮੈਂ ਉਹ ਇੱਦਾਂ ਹੀ, ਹਨਾ, ਦਾਤ ਨਾਲ ਕੱਟ ਲੈਂਦੀ ਹਾਂ। ਥੋੜ੍ਹੇ ਜਿਹੇ ਨਾ ਇਹ ਯਾਨੀ ਕਿ ਲਿਆ ਕੇ ਰੱਖਿਆ ਨੂੰ ਵੀ ਇੱਕ ਦਿਨ ਹੋ ਗਿਆ ਸੀ ਘਰੇ। ਬਾਕੀ ਬਾਜ਼ਾਰ 'ਚ ਵੀ, ਹਨਾ, ਆਪਾਂ ਨੂੰ ਕਿਹੜਾ ਵੀ ਆਏਂ ਆ ਵੀ ਤਾਜ਼ੀ ਮਿਲਦੇ ਆ, ਹਨਾ। ਉਹ ਚੀਜ਼ ਕਰਕੇ ਥੋੜ੍ਹੇ ਜਿਹੇ ਨਾ ਇਹ ਚੀੜੇ ਜਿਹੇ ਹੋਏ ਪਏ ਸੀ, ਕੱਟਣ 'ਚ ਵੀ ਮੁਸ਼ਕਿਲ ਜਿਹੀ ਆ ਰਹੀ ਸੀ, ਪਰ ਮੈਂ ਕਿਹਾ ਚਲੋ ਪਏ ਨੇ, ਹਨਾ, ਖਰਾਬ ਹੋਣਗੇ, ਵੀ ਆਪਾਂ ਇਹਨਾਂ ਦੀ ਜਿਹੜੀ ਭੁਰਜੀ ਆ ਉਹ ਬਣਾ ਲੈਂਦੇ ਹਾਂ, ਹਨਾ। ਤੇ ਲਓ ਜੀ, ਆਪਾਂ ਭੁਰਜੀ ਨੂੰ ਲਗਾ ਕੇ ਤੜਕਾ, ਗੁੰਨਾਂਗੇ ਨਾਲ ਦੀ ਨਾਲ ਆਟਾ। ਤੇ ਜਿਹੜੇ ਬਰਤਨ ਸੀ ਉਹ ਮੈਂ ਪਹਿਲਾਂ ਹੀ ਸਾਫ਼ ਕਰ ਦਿੱਤੇ ਸੀਗੇ। ਬਸ ਇੱਥੇ ਸਬਜ਼ੀ ਰਹਿੰਦੀ ਸੀ ਮੇਰੀ ਬਣਾਉਣ ਵਾਲੀ।
ਆਪਾਂ ਫਰੈਂਡ।
ਲਓ ਜੀ, ਨੂਰ ਨੂੰ ਅਸੀਂ ਬਣਾ ਕੇ ਦੇ ਰਹੇ ਹਾਂਗੇ ਆਟੇ ਦੀ ਚਿੜੀ। ਅਸੀਂ ਛੋਟੇ ਛੋਟੇ ਹੁੰਦੇ ਸਾਨੂੰ ਬਣਾ ਕੇ ਦਿੰਦੇ ਹੁੰਦੇ ਮੰਮੀ ਵਰਗੇ, ਉਵੇਂ ਹੀ ਕੋਸ਼ਿਸ਼ ਕਰ ਰਹੇ ਹਾਂ ਹੁਣ ਬਣਵਾਉਣ ਦੀ। ਨੂਰ ਕਹਿੰਦੀ ਮੈਨੂੰ ਵੀ ਆਟੇ ਦੀ ਚਿੜੀ ਬਣਾ ਕੇ ਦਿਓ। ਇਹਨੂੰ ਕਿੱਥੋਂ ਸ਼ੌਂਕ ਜਾਗ ਗਿਆ ਇਹਨੂੰ ਆਟੇ ਦੀ ਚਿੜੀ ਬਣਾਉਣ ਦਾ? ਹੈ ਨੂਰ, ਖਾਣੀ ਆਟੇ ਦੀ ਚਿੜੀ?
ਮੈਂ ਪਾਰ ਬਣਾ ਦੇ, ਮੈਂ ਵੀ ਬਣਾ ਦੇ, ਮੈਨੂੰ ਵੀ ਬਣਾ ਦੇ।
ਤੈਨੂੰ ਵੀ ਬਣਾ, ਕਹਿੰਦੀ ਮੈਨੂੰ ਵੀ ਬਣਾ ਦੋ।
ਮੈਂ ਚੁੰਡੀਆਂ।
ਤੇਰੀਆਂ ਚੁੰਡੀਆਂ ਬਣਾ ਦਾਂ?
ਹਾਂ, ਮੈਨੂੰ ਵੀ ਬਣਾ ਦੇ।
ਤੈਨੂੰ ਵੀ।
ਮੈਂ ਢਿੱਡ ਵੀ ਬਣਾ ਦੇ ਤੇ ਲੱਤਾਂ ਵੀ ਬਣਾ ਦੇ ਤੇ ਚੱਪਲਾਂ ਵੀ ਬਣਾ ਦੇ।
ਬਣ ਗਈ? ਠੀਕ ਆ। ਨੂਰ, ਆਈਂ ਹੁੰਦੀ ਆ ਨਾ ਆਟੇ ਦੀ ਚਿੜੀ?
ਹਾਂ।
ਤੁਸੀਂ ਵੀ ਦੱਸਿਓ ਜੀ ਮੈਂ ਸਹੀ ਬਣਾਈ ਆ। ਇਹ ਤਾਂ ਐਂ ਲੱਗਦਾ ਬੱਤਖ ਹੁੰਦੀ ਆ। ਨੂਰ, ਚਿੜੀ ਲੱਗਦੀ ਤੈਨੂੰ ਇਹ?
ਅੱਖਾਂ ਲਾ ਲੈ।
ਹੈਂ? ਅੱਖਾਂ। ਅੱਖਾਂ ਤਾਂ ਆਪਾਂ ਬਾਅਦ ਚ ਲਾ ਲਾਂਗੇ।
ਅੱਖਾਂ ਲਾ ਦੇ।
ਅਸੀਂ ਬਣਾ ਰਹੇ ਹਾਂ ਆਟੇ ਦੀ ਚਿੜੀ।
ਚਟਨੀ ਲਾ ਦੇ।
ਲਓ ਜੀ, ਆਪਾਂ ਨਾਲ ਦੀ ਨਾਲ ਲੱਗ ਗਏ ਰੋਟੀ ਵੀ ਬਣਾਉਣ। ਅੱਜ ਬਣਾਈ ਆ ਮੇਥਿਆਂ ਦੀ ਭੁਰਜੀ।
ਤਾਂ ਖੜ ਗਈ। ਲਓ ਜੀ, ਚਿੜੀ ਆਪਣੀ ਆਟੇ ਦੀ ਬਣ ਗਈ। ਘਿਓ ਲਾ ਦਈਏ ਹੁਣ ਆਪਾਂ ਇਹਦੇ, ਜ਼ਿਆਦਾ ਰੜ ਗਈ ਥੋੜ੍ਹੀ ਜਿਹੀ, ਮੱਕੀ ਦੀ ਰੋਟੀ ਵਾਂਗੂ। ਆਹ ਸਟਿੱਕਾਂ ਦੇ ਵਿੱਚ ਫਸਾ ਕੇ। ਲੈ ਵੀ ਨੂਰ, ਆਟੇ ਦੀ ਚਿੜੀ ਕਿਵੇਂ ਲੱਗੀ?
ਅਰੇ।
ਸੋਹਣੀ ਲੱਗੀ? ਕੀ ਖਾਏਗਾ ਪਹਿਲਾਂ ਇਹ? ਚੁੰਝ ਖਾਏਗਾ ਕਿ ਪੂੰਛ ਖਾਏਗਾ?
ਇੱਥੇ ਵੀ ਆ ਲਾ ਦੇ।
ਹੈਂ?
ਇਹ ਲਾ ਦੇ।
ਕਿਹਦੇ?
ਇਹ ਜਾ ਲਾ ਦੇ।
ਕਿਹਦੇ? ਇਹਦੇ ਵੀ ਲਾ। ਆ ਨੂਰ ਨੇ ਇੱਕ ਮੂੰਹ ਬਣਵਾਇਆ, ਕਹਿ ਕੇ ਦੇਖੋ, ਚੁੰਡੀਆਂ ਲਾ ਕੇ। ਨੂਰ ਦਾ ਮੂੰਹ ਹੈ, ਫਰੈਂਡ ਦਾ? ਫਰੈਂਡ ਦਾ। ਚੰਗਾ ਖਾ ਲਾ ਹੁਣ। ਕਾਹਦੇ ਨਾਲ ਖਾਣਾ ਇਹ?
ਮੈਨੂੰ ਦੇ ਦੇ, ਮੈਂ ਮੂੰਹ ਮਾ ਤੇਰੀ।
ਉਹਦੀ ਟੰਗੀ ਹੈ।
ਲੈ ਹੁਣ ਫੋਨ ਰੱਖ ਦੇ।
ਓਏ ਬਾਹਰ ਜਰਾ ਮੈਂ ਨਾ ਕਰ ਉਹਨਾਂ ਦੇ ਦੇਖ ਲਓ।
ਮੈਂ ਨੱਚੀ ਜਾਂਦਾ ਸੀ, ਮੈਂ ਵੀਡੀਓ ਬਣਾ ਲਈ।
ਇਹਦਾ ਭਾਈ ਇੱਧਰ ਕੰਨ ਥੋੜਾ ਹੁੰਦਾ ਸੀ।
ਹਾਂ।